ਨਵੇਂ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੇਮ ਸਿੰਘ Chandumajra ਨੇ ਕਿਹਾ ਕਿ ਹੜ੍ਹਾਂ ਨਾਲ ਹੋਈ ਕੁਦਰਤੀ ਤਬਾਹੀ ਨੂੰ ਲੈ ਕੇ ਵਿਧਾਨ ਸਭਾ ਦੇ ਸੱਦੇ ਹੋਏ ਵਿਸ਼ੇਸ਼ ਸੈਸ਼ਨ ਦੇ ਸਾਰਥਕ ਅਤੇ ਠੋਸ ਨਤੀਜੇ ਕੱਢੇ ਜਾਣ। ਇਸ ਸੈਸ਼ਨ ਨੂੰ ਦੂਸ਼ਣਬਾਜ਼ੀ ਤੋਂ ਹਟ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਭਲਾਈ ਦੇ ਲਈ ਲਗਾਉਣਾ ਚਾਹੀਦਾ ਹੈ, ਜਿਸ ਦੇ ਵਿੱਚ ਸਰਕਾਰ ਅਤੇ ਬਾਕੀਆਂ ਸਾਰੀਆਂ ਧਿਰਾਂ ਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪਿਛਲੇ ਸਮੇਂ ਦੌਰਾਨ ਸੱਦੇ ਗਏ ਵਿਸ਼ੇਸ਼ ਸੈਸ਼ਨਾਂ ਨੇ ਪੰਜਾਬੀਆਂ ਨੂੰ ਘੋਰ ਨਿਰਾਸ਼ਾ ਦਿੱਤੀ ਹੈ। ਇਸ ਦੇ ਵਿੱਚ ਗੰਭੀਰ ਮੁੱਦਿਆਂ ਤੇ ਬਹਿਸ ਅਤੇ ਚਰਚਾ ਹੋਣ ਦੀ ਥਾਂ ਆਪਸੀ ਦੂਸ਼ਣਬਾਜ਼ੀ ਵਿੱਚ ਉਲਝਣ ਤੱਕ ਸੀਮਤ ਰਹੇ, ਪਰ ਇਸ ਵਾਰ ਵੀ ਪੰਜਾਬ ਦੇ ਲੋਕਾਂ ਨੂੰ ਅਜਿਹਾ ਡਰ ਹੀ ਸਤਾ ਰਿਹਾ ਹੈ। Chandumajra ਨੇ ਮੁੱਖ ਮੰਤਰੀ ਅਤੇ ਵਿਧਾਨ ਸਭਾ ਦੇ ਸਪੀਕਰ ਨੂੰ ਇੱਕ ਪੱਤਰ ਭੇਜ ਕੇ ਆਪਣੇ ਸੁਝਾਅ ਭੇਜੇ ਨੇ, ਜਿਸ ਦੇ ਵਿੱਚ ਪੰਜਾਬ ਵਿੱਚ ਕਿਸਾਨਾਂ ਦੀਆਂ ਫਸਲਾਂ ਦੀ ਕੁਦਰਤੀ ਆਫਤਾਂ ਅਤੇ ਹੜ੍ਹਾਂ ਨਾਲ ਹੋਣ ਵਾਲੇ ਨੁਕਸਾਨ ਦੀ ਭਰਪਾਈ ਲਈ ਕਿਸਾਨ ਖੇਤ ਮਜ਼ਦੂਰ ਖੇਤੀ ਬੀਮਾ ਯੋਜਨਾ ਦੇ ਨਾਂ ਹੇਠ ਪੰਜਾਬ ਸਰਕਾਰ ਵੱਲੋਂ ਠੋਸ, ਵਿਆਪਕ, ਕਿਸਾਨ ਪੱਖੀ ਖੇਤੀ ਬੀਮਾ ਯੋਜਨਾ ਤਿਆਰ ਕਰਨ ਲਈ ਸਭ ਤੋਂ ਵੱਡੀ ਲੋੜ ਦੱਸੀ ਹੈ। ਇਸ ਯੋਜਨਾ ਦੇ ਬੀਮੇ ਦੀਆਂ ਕਿਸ਼ਤਾਂ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਮਿਲ ਕੇ ਭਰਨ ਦੀ ਵਿਧੀ ਤਿਆਰ ਕੀਤੀ ਜਾਵੇ। ਭਾਖੜਾ ਡੈਮ ਅਤੇ ਹੋਰ ਸਾਰੇ ਡੈਮਾਂ ਵਿੱਚੋਂ ਗਾਰ ਕੱਢਣ ਲਈ ਕਾਨੂੰਨ ਦੀਆਂ ਰੁਕਾਵਟਾਂ ਨੂੰ ਦੂਰ ਕਰਕੇ ਡੈਮਾਂ ਨੂੰ ਸਾਫ਼ ਕਰਨ ਦੀ ਵਿਵਸਥਾ ਬਣਾਈ ਜਾਵੇ। ਇਸ ਤੋਂ ਇਲਾਵਾ Chandumajra ਇੱਕ ਹੋਰ ਗੱਲ ਕਰਕੇ ਚਰਚਾ ਦੇ ਵਿੱਚ ਰਹੇ ਨੇ। ਦਰਅਸਲ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੇ ਹੁਣ ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਇੱਕ ਵੀਡੀਓ ਸਾਂਝੀ ਕਰਕੇ ਲਿਖਿਆ ਕਿ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਜਾਲੀ ਫੇਸਬੁੱਕ ਅਕਾਊਂਟਾਂ ਤੇ ਮੇਰੇ ਸਮਝੌਤੇ ਸੰਬੰਧੀ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜੋ ਕਿ ਸਰਾਸਰ ਝੂਠ ਹੈ। ਸੋ ਜਾਲੀ ਅਕਾਊਂਟਾਂ ਦੀਆਂ ਅਜਿਹੀਆਂ ਅਫਵਾਹਾਂ ਤੋਂ ਸੁਚੇਤ ਰਹੋ। ਉਹਨਾਂ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਤੋਂ ਬਾਅਦ ਮੇਰੀ ਸੁਖਬੀਰ ਸਿੰਘ ਬਾਦਲ ਦੇ ਨਾਲ ਆਹਮੋ ਸਾਹਮਣੇ ਮੁਲਾਕਾਤ ਵੀ ਨਹੀਂ ਹੋਈ ਹੈ ਤੇ ਆ ਸਮਝੌਤੇ ਦੀਆਂ ਜੋ ਖਬਰਾਂ ਚੱਲ ਰਹੀਆਂ ਨੇ, ਇਹ ਸਿਰੇ ਤੋਂ ਝੂਠੀਆਂ ਨੇ। ਉਹਨਾਂ ਨੇ ਇਹਨਾਂ ਸਭ ਨੂੰ ਖਾਰਿਜ ਕੀਤਾ। ਇਸ ਤੋਂ ਇਲਾਵਾ ਉਹ ਕਿਵੇਂ ਭੜਕਦੇ ਨਜ਼ਰ ਆਏ ਨੇ, ਕਿਸ ਤੇ ਭੜਕਦੇ ਨਜ਼ਰ ਆਏ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਪਿਛਲੇ ਦਿਨਾਂ ਤੋਂ ਜਾਲੀ ਆਈਡੀ ਰਾਹੀਂ ਸ਼ਰਾਰਤ ਭਰਪੂਰ ਖਬਰ ਚਲਾਈ ਜਾ ਰਹੀ ਹੈ ਕਿ ਮੇਰਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਸਮਝੌਤਾ ਹੋ ਗਿਆ ਜਾਂ ਹੋ ਰਿਹਾ, ਜੋ ਸਰਾਸਰ ਗਲਤ ਆ, ਸ਼ਰਾਰਤ ਵਾਲੀ ਗੱਲ ਆ ਔਰ ਇਸ ਤਰ੍ਹਾਂ ਦੀਆਂ ਖਬਰਾਂ ਤੇ ਭਰੋਸਾ ਨਹੀਂ ਰੱਖਣਾ ਚਾਹੀਦਾ। ਅੱਜ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਇਹ ਜੋ ਇੱਕ ਰਿਵਾਜ ਚੱਲ ਗਿਆ ਬਾਤ ਦਾ ਬਤੰਗੜ ਬਣਾਉਣ ਦਾ, ਜਿਸ ਗੱਲ ਦਾ ਲੇਗਾ ਦੇਗਾ ਨਹੀਂ ਹੁੰਦਾ ਉਹ ਗੱਲਾਂ ਨੂੰ ਫੈਲਾਉਣ ਦਾ, ਇਹ ਬੜੇ ਵੈਸੇ ਅਫਸੋਸ ਵਾਲੀ ਗੱਲ ਆ। ਮੈਂ ਕਹਿ ਸਕਦਾ ਕਿ ਸਰਦਾਰ ਸੁਖਬੀਰ, ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਮੇਰਾ ਖਿਆਲ ਹੈ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਤੋਂ ਬਾਅਦ ਕਦੇ ਵੀ ਆਹਮੋ ਸਾਹਮਣੇ ਵੀ ਨਹੀਂ ਕਦੇ ਹੋਏ, ਮਿਲਣਾ ਤਾਂ ਇੱਕ ਪਾਸੇ, ਕਦੇ ਆਹਮੋ ਸਾਹਮਣੇ ਵੀ ਨਹੀਂ ਹੋਏ, ਕਦੇ ਕੁਦਰਤੀ ਕਦੇ ਕੋਈ ਗੱਲਬਾਤ ਤਾਂ ਕੀ ਹੋਣੀ ਸੀ, ਮਤਲਬ ਫੇਸ ਟੂ ਫੇਸ ਨਹੀਂ ਕਦੇ ਹੋਏ। ਪਰ ਫੇਰ ਵੀ ਮਤਲਬ ਇਸ ਤਰ੍ਹਾਂ ਦੀ ਸ਼ਰਾਰਤ ਵਾਲੀ ਖਬਰ ਇੱਕ ਜਾਲੀ ਆਈਡੀ ਰਾਹੀਂ ਮਤਲਬ ਮੀਡੀਆ ਦੇ ਇੱਕ ਹਿੱਸੇ ਵਿੱਚ ਫੈਲਾਉਣੀ, ਉਹ ਸਰਾਸਰ ਗਲਤ ਆ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੀਆਂ ਸ਼ਰਾਰਤ ਵਾਲੀਆਂ ਖਬਰਾਂ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ, ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਔਰ ਅਸੀਂ ਇੱਕ ਸਿਧਾਂਤਕ ਤੌਰ ਤੇ ਪੰਜਾਬ ਤੇ ਪੰਜਾਬੀਆਂ ਨੂੰ ਮਤਲਬ ਬਚਾਉਣ ਦੀ ਗੱਲ ਕਹਿ ਲਓ, ਔਰ ਪੰਜਾਬ ਦੇ ਵਿੱਚ ਜੋ ਬਹੁਤ ਵੱਡਾ ਨਿਘਾਰ ਆ ਗਿਆ, ਮਤਲਬ ਲੀਡਰਲੈਸ ਹੋ ਗਿਆ ਪੰਜਾਬ, ਔਰ ਪੰਜਾਬ ਅੱਜ ਆਰਥਿਕ, ਸਮਾਜਿਕ, ਰਾਜਨੀਤਿਕ ਚੁਣੌਤੀਆਂ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ।
ਅੱਜ ਅਸੀਂ ਇੱਕ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਜਿਹੜੀ ਹੈ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸਮਾਗਮ ਤੇ ਸ਼ੁਰੂ ਕੀਤੀ ਆ, ਔਰ ਮੈਂ ਸਮਝਦਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਅਸੀਂ ਉਸ ਮੁਹਿੰਮ ਨੂੰ ਪੰਜਾਬ ਦੇ ਵਿੱਚ ਲੈ ਕੇ ਜਾਣਾ ਔਰ ਪੰਜਾਬ ਨੂੰ ਇੱਕ ਪੰਜਾਬ ਤੇ ਪੰਜਾਬੀਅਤ ਦੀ ਪਹਿਰੇਦਾਰ ਪਾਰਟੀ ਦੇ ਤੌਰ ਤੇ ਔਰ ਲੋਕ ਹੱਕਾਂ ਦੀ ਜਦੋਜਹਿਦ ਲਈ ਲੜਨ ਲਈ ਖੜਨ ਵਾਲੀ ਅਤੇ ਸੰਘਰਸ਼ ਕਰਨ ਵਾਲੀ ਲੀਡਰਸ਼ਿਪ ਜਿਹੜੀ ਆ ਉਹ ਲੈ ਕੇ ਆਉਣ ਦੀ ਨਿਸ਼ਚਾ ਕੀਤਾ। ਔਰ ਮੈਂ ਸਮਝਦਾ ਕਿ ਅੱਜ ਇਸ ਕਿਸਮ ਦੀਆਂ ਸ਼ਰਾਰਤ ਭਰਪੂਰ ਖਬਰਾਂ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ ਉਹ ਫੈਲਾ ਕੇ ਸਾਡੀ ਉਸ ਮੁਹਿੰਮ ਨੂੰ ਖੋਰਾ ਲਾਉਣ ਦਾ ਯਤਨ ਹੋ ਰਿਹਾ, ਔਰ ਉਹਦੇ 'ਚ ਕੋਈ ਸ਼ਰਤਾਂ ਨਹੀਂ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਅਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਸਮਾਗਮ ਤੇ ਵੀ ਮਤਲਬ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਦੂਜੇ ਸਾਥੀਆਂ ਨੂੰ ਸਾਰਿਆਂ ਨੂੰ ਇਹੀ ਅਪੀਲ ਕੀਤੀ ਸੀ ਕਿ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਨੇ ਸੁਣਾਇਆ ਸੀ, ਉਹਦੇ ਤੇ ਅਮਲ ਕਰਕੇ, ਉਹਦੇ ਤੇ ਪਹਿਰੇਦਾਰੀ ਕਰਕੇ ਹੀ ਮਤਲਬ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਜ਼ਬੂਤ ਕਰ ਸਕਦੇ ਹਾਂ ਔਰ ਪੰਜਾਬ ਨੂੰ ਇਸ ਸੰਕਟ ਵਿੱਚੋਂ ਕੱਢਣ ਲਈ ਇੱਕ ਮਜ਼ਬੂਤ ਪੰਥ ਪ੍ਰਸਤ ਲੀਡਰਸ਼ਿਪ ਦੇ ਸਕਦੇ ਹਾਂ। ਸੋ ਉਹਦੇ ਤੇ ਜਿਹੜਾ ਵੀ ਸਹਿਯੋਗ ਦੇਵੇਗਾ ਉਹਨੂੰ ਹਮੇਸ਼ਾ ਜੀ ਆਇਆਂ ਕਿਹਾ ਜਾਏਗਾ। ਇਹ ਸਾਡੀ ਸੋਚ ਦਾ ਹਿੱਸਾ।